ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਅਸਾ ਅਨਿਲੇ ਕੁੰਭ ਪਹਾਈ ਲੈ ਉਦਕ ਠਾਕੁਰ ਕੋ ਇਸ ਨਾਨ ਕਰੋ 42 ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ ਅਨਿਲੇ ਕੁੰਭ ਭਰਾਈ ਲੈ ਉਦਕ ਠਾਕੁਰ ਕੋ ਇਸ ਨਾਨ ਕਰੋ 42 ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੋ ਜਤਰ ਜਾਓ ਤਤ ਬੀਠਲ ਪਹਿਲਾ महा आनंद करे सदकेला रहाओ अनिले फूल परोई ले माला ठाकुर की हो पूज करो पहले बास लई है पवरे बीठल पहला काय करो अनिले दूध रिधाई ले कीराम ठाकुर को न वेद्य करो पहले दूध बटारयो बशुरै बीठल पैला काए करयो इबे बीठल उबे बीठल, बीठल बीठल बिन संसार नहीं थान थनंतर नामा प्रणवे पूर रहयो तू सर्वमही बीठल, उबै बीठल, बीठल बिन संसार नहीं थान थर नामा प्रणव पूर रहे हो तू सर्वी वाहे गुरु जी का खालसा वाहे गुरु जी की फतेह आसा अच्छा। ਘੜਾ ਲਿਆ ਕੇ ਉਸ ਵਿੱਚ ਪਾਣੀ ਭਰ ਆ ਕੇ ਜੇ ਮੈਂ ਮੂਰਤੀ ਨੂੰ ਇਸ਼ਨਾਨ ਕਰਾਵਾਂ ਤਾਂ ਇਹ ਇਸ਼ਨਾਨ ਪਰਵਾਣ ਨਹੀਂ ਪਾਣੀ ਝੂਠਾ ਹੈ ਕਿਉਂਕਿ ਪਾਣੀ ਵਿੱਚ 42 ਲੱਖ ਜੂਨਾਂ ਦੇ ਜੀਵ ਰਹਿੰਦੇ ਹਨ ਪਰ ਮੇਰਾ ਨਲੇ ਪ੍ਰਭੂ ਤਾਂ ਪੈ ਨਹੀਂ ਉਹਨਾਂ ਜੀਵਾਂ ਵਿੱਚ ਵੱਸਦਾ ਸੀ ਅਤੇ ਇਸ਼ਨਾਨ ਕਰ ਰਿਹਾ ਸੀ ਤਾਂ ਫਿਰ ਮੂਰਤੀ ਨੂੰ ਮੈਂ ਕਾਦੇ ਲਈ ਇਸ਼ਨਾਨ ਕਰਾਵਾਂ ਮੈਂ ਜਿੱਧਰੇ ਜਾਂਦਾ ਹਾਂ ਉੱਧਰ ਹੀ ਨਿਰਲੇਪ ਪ੍ਰਭੂ ਮੌਜੂਦ ਹੈ ਸਭ ਜੀਆਂ ਵਿੱਚ ਵਿਆਪਕ ਹੋ ਕੇ ਬੜੇ ਆਨੰਦ ਚੋਜ ਤਮਾਸ਼ੇ ਕਰ ਰਿਹਾ ਹੈ ਰਹਾਉ ਫੁੱਲ ਲਿਆ ਕੇ ਤੇ ਮਾਲਾ ਪਰੋ ਕੇ ਜੇ ਮੈਂ ਮੂਰਤੀ ਨੂੰ ਪੂਜਾ ਕਰਾਂ ਤਾਂ ਉਹ ਫੁੱਲ ਝੂਠੇ ਹੋ ਕਰਕੇ ਉਹ ਪੂਜਾ ਪ੍ਰਵਾਨ ਨਹੀਂ ਕਿਉਂਕਿ ਉਹਨਾਂ ਫੁੱਲਾਂ ਦੀ ਸੁਗੰਧੀ ਪਹਿਲਾਂ ਭੋਰੇ ਨੇ ਲੈ ਲਈ ਪਰ ਮੇਰਾ ਬੀਠਲ ਤਾਂ ਪਹਿਲਾਂ ਹੀ ਭੋਰੇ ਵਿੱਚ ਵੱਜਦਾ ਸੀ ਤੇ ਸੁਗੰਧੀ ਲਹਿ ਰਿਆ ਸੀ ਤਾਂ ਇਹਨਾਂ ਫੁੱਲਾਂ ਨਾਲ ਮੂਰਤੀ ਦੀ ਪੂਜਾ ਮੈਂ ਕਾਦੇ ਲਈ ਕਰਾਂ ਦੁੱਧ ਲਿਆ ਕੇ ਖੀਰ ਰੰਨ ਕੇ ਜੇ ਮੈਂ ਇਹ ਖਾਣ ਵਾਲਾ ਉਦਮ ਪਦਾਰਥ ਮੂਰਤੀ ਅੱਗੇ ਭੇਟ ਰੱਖਾਂ ਤਾਂ ਦੁੱਧ ਝੂਠਾ ਹੋਣ ਕਰਕੇ ਭੋਜਨ ਪ੍ਰਵਾਨ ਨਹੀਂ ਕਿਉਂਕਿ ਚੋਣ ਵਾਲੇ ਪਹਿਲਾਂ ਬੱਚੇ ਨੇ ਦੁੱਧ ਝੂਠਾ ਕਰ ਦਿੱਤਾ ਸੀ ਪਰ ਮੇਰਾ ਬੀਠਲ ਦਾ ਪੈਨ ਆਈ ਉਹ ਸੁਵਛੇ ਵਿੱਚ ਬਸਦਾ ਸੀ ਤੇ ਦੁੱਧ ਪੀ ਰਿਆ ਸੀ ਤਾਂ ਮੂਰਤੀ ਅੱਗੇ ਮੈਂ ਕਿਉਂ ਨਵੇਦ ਭੇਟ ਕਰਾਂ ਜਗਤ ਵਿੱਚ 헤ਠਾ ਤਾਂ ਹਰ ਥਾਂ ਬੀਠਲ ਹੀ ਬੀਠਲ ਹੈ ਬੀਠਲ ਤੋਂ ਸਖਣਾ ਜਗਤ ਰਹਿ ਹੀ ਨਹੀਂ ਸਕਦਾ ਨਾਮਦੇਵ ਉਸ ਬੀਠਲ ਅੱਗੇ ਬੇਨਤੀ ਕਰਦਾ ਹੈ ਏ ਬੀਠਲ ਤੂੰ ਸਾਰੀ ਸ੍ਰਿਸ਼ਟੀ ਵਿੱਚ ਹਰ ਥਾਂ ਭਰਪੂਰ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ